ਸਾਨੂੰ ਉੱਥੇ ਕਮੇਟੀ ਨੇ ਡਿਊਟੀ ਲਾਈ ਸੀਗੀ ਕਿ ਭਾਈ ਸਾਨੂੰ ਸਾਬਕਾ ਸੈਨਿਕਾਂ ਦੀ ਲੋੜ ਹੈ, ਜਿਹੜੀ ਡੱਲੇਵਾਲ ਸਾਹਿਬ ਦੀ ਟਰਾਲੀ ਹੈ ਜਾਂ ਮੋਰਚੇ ਦੀ ਚਾਰ ਦੀਵਾਰੀ ਹੈ, ਉਹਦੀ ਪਹਿਰੇਦਾਰੀ ਜਿਹੜੀ ਸਾਬਕਾ ਸੈਨਿਕ ਕਰਨ। ਅਸੀਂ ਇੱਥੇ ਆ ਗਏ ਆ, ਅਸੀਂ ਕਿਸੇ ਪ੍ਰਸ਼ਾਸਨ ਨੂੰ ਜਾਂ ਕਿਸੇ ਗੈਰ ਬੰਦੇ ਨੂੰ ਇੱਥੇ ਰਾਤ ਨੂੰ ਖੰਘਣ ਨਹੀਂ ਦੇਵਾਂਗੇ। ਪੂਰੀ ਪਹਿਰੇਦਾਰੀ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਦੀ ਟਰਾਲੀ ਦੀ ਵੀ ਤੇ ਮੋਰਚੇ ਦੀ ਜਿਹੜੀ ਬੰਦੀ ਬਣੀ ਹੋਈ ਜਿੱਥੇ ਤੱਕ, ਉਹਦੀ ਵੀ ਡਿਊਟੀ ਦਿਨ ਰਾਤ ਚੌਵੀ ਘੰਟੇ ਡਿਊਟੀ ਕਰਾਂਗੇ ਵਾਰੀ ਸਿਰ ਵੰਡ ਵੰਡ ਕੇ।
ਤੁਹਾਨੂੰ ਸਾਰਾ ਪਤਾ ਹੈ ਕਿਸ ਤਰ੍ਹਾਂ ਮੋਰਚੇ ਲਾਉਣੇ ਨੇ, ਕਿਸ ਤਰ੍ਹਾਂ ਵਿਉਂਤਬੰਦੀ ਬਣਾਉਣੀ ਆ, ਸਰਕਾਰ ਦੀਆਂ ਕੀ ਨੀਤੀਆਂ ਨੇ, ਜਿਹੜੇ ਇੱਥੇ ਪੁਲਿਸ ਪ੍ਰਸ਼ਾਸਨ ਆ ਉਹਦੀ ਕੀ ਨੀਤੀ ਹੋਊਗੀ, ਉਸ ਨੂੰ ਮਾਤ ਪਾਉਣ ਦੇ ਲਈ ਕਿਸ ਤਰ੍ਹਾਂ ਦੀ ਤਿਆਰੀਆਂ ਨੇ?
ਦੇਖੋ ਜੀ, ਇਹ ਸਾਡੀਆਂ ਗੁਪਤ ਗੱਲਾਂ ਹੁੰਦੀਆਂ। ਅਸੀਂ ਕਿਤੇ ਛੁੱਟੀ ਆਉਣਾ ਹੋਵੇ, ਅਸੀਂ ਆਪਦੇ ਮਾਂ ਪਿਓ ਨੂੰ ਜਾਂ ਆਪਦੇ ਪਰਿਵਾਰ ਨੂੰ ਨਹੀਂ ਦੱਸਦੇ ਵੀ ਛੁੱਟੀ ਜਾ ਰਹੇ ਹਾਂ। ਇਹ ਸਾਡੀ ਬੜੀ ਸੀਕ੍ਰੇਟ ਗੱਲ ਹੈ, ਕਿਹੜੇ ਤਰੀਕੇ ਨਾਲ ਡਿਊਟੀ ਕਰਨੀ ਹੈ, ਕਿਹੜੇ ਤਰੀਕੇ ਨਾਲ ਪਛਾਣ ਕਰਨੀ ਹੈ ਕਿਸੇ ਬਾਹਰਲੇ ਦੁਸ਼ਮਣ ਦੀ, ਉਹ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ। ਕੀ ਅਸੀਂ ਪਲੇਨ ਬਣਾਓ, ਸਾਡਾ ਪਲੇਨ ਬਣਿਆ ਹੋਇਆ ਹੈ। ਅਸੀਂ ਰੇਕੀ ਕਰਾਂਗੇ ਸਾਰੇ ਏਰੀਏ ਦੀ, ਜਿੰਨੀਆਂ ਬਿਲਡਿੰਗਾਂ ਹੈਗੀਆਂ ਉਹਦੀ ਰੇਕੀ ਕਰਾਂਗੇ, ਖੇਤਾਂ ਦੀ ਰੇਕੀ ਕਰਾਂਗੇ।
ਪ੍ਰਸ਼ਾਸਨ ਕੋਲ ਵੱਡੀ ਪਾਵਰ ਹੁੰਦੀ ਹੈ, ਸਰਕਾਰ ਆ, ਬਹੁਤ ਵੱਡਾ ਉਹਨਾਂ ਦਾ ਰੁਤਬਾ ਹੁੰਦਾ ਹੈ, ਉਸ ਨੂੰ ਕਿਸ ਤਰ੍ਹਾਂ ਤੁਸੀਂ ਮਾਤ ਪਾਵੋਗੇ? ਕਿਉਂਕਿ ਜੇ ਪ੍ਰਸ਼ਾਸਨ ਚੜ੍ਹ ਕੇ ਆਉਂਦਾ ਹੈ ਤਾਂ ਕਿੱਦਾਂ ਤੁਸੀਂ ਰੋਕੇਂਗੇ? ਕਿਉਂਕਿ ਪ੍ਰਸ਼ਾਸਨ ਆ, ਸਰਕਾਰ ਆ, ਵੱਡੀਆਂ ਤਾਕਤਾਂ ਨੇ।
ਪ੍ਰਸ਼ਾਸਨ ਨੂੰ ਰੋਕਣਾ ਆਉਂਦਾ ਜੀ, ਪ੍ਰਸ਼ਾਸਨ ਨੂੰ ਕਿਵੇਂ ਰੋਕਿਆ ਜਾਣਾ ਉਹ ਵੀ ਸਾਨੂੰ ਰੋਕਣਾ ਆਉਂਦਾ।
ਪਰ ਜਿੰਨੇ ਵੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਅੱਜ ਤੱਕ ਜਾਂ ਜਿੰਨੀਆਂ ਵੀ ਸਰਕਾਰਾਂ ਨੇ ਇਹ ਤੇ ਰਾਜ ਕੀਤਾ, ਉਹਨਾਂ ਨੇ ਜਵਾਨ ਨੂੰ ਵੀ ਮਾਰਿਆ, ਕਿਸਾਨ ਨੂੰ ਵੀ ਮਾਰਿਆ ਤੇ ਮਜ਼ਦੂਰ ਨੂੰ ਵੀ ਮਾਰਿਆ। ਜੇ ਇਸ ਵਕਤ ਗੱਲ ਕਰੀਏ ਤਾਂ ਜਵਾਨ ਦਾ ਵੀ ਐਮਐਸਪੀ ਦਾ ਰੌਲਾ ਹੈ ਤੇ ਕਿਸਾਨ ਦਾ ਵੀ ਐਮਐਸਪੀ ਦਾ ਰੌਲਾ ਹੈ ਤੇ ਮਜ਼ਦੂਰ ਤਾਂ ਨਾਲ ਆ ਹੀ ਗਿਆ ਹੈ। ਸਾਡੇ ਵੀ ਅੰਦਰ ਬਲਬਲੇ ਉੱਠੇ ਤੇ ਜ਼ਬਰ ਹੋਇਆ ਕਿ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਜਾ ਕੇ ਖੜਨਾ ਚਾਹੀਦਾ ਹੈ।
ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਮਹੀਨਾ ਪੂਰਾ ਹੋ ਚੁੱਕਿਆ ਹੈ, ਮਰਨ ਵਰਤ ਤੇ ਡਟੇ ਹੋਏ ਨੇ ਆਪਣੀ ਹੱਕੀ ਮੰਗਾਂ ਮਨਵਾਉਣ ਦੇ ਲਈ। ਹਰ ਇੱਕ ਵਰਗ ਉਹਨਾਂ ਨੂੰ ਸਪੋਰਟ ਕਰ ਰਿਹਾ ਹੈ, ਪਰ ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ। ਅੱਜ ਸਾਬਕਾ ਸੈਨਿਕ ਇੱਥੇ ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਫਕਰ ਸਰ ਜੀ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਮਸਲਾ ਕਿਸਾਨਾਂ ਦਾ? ਇਹ ਅੱਜ ਸਾਬਕਾ ਫੌਜੀ ਵੀ ਪਹੁੰਚ ਗਏ। ਤੁਹਾਨੂੰ ਤਾਂ ਜੀ ਤੁਹਾਡੀ ਪੈਨਸ਼ਨ ਸਹੀ ਸਮੇਂ ਤੇ ਮਿਲਦੀ ਹੋਊਗੀ, ਸਾਰਾ ਸਿਸਟਮ ਸਹੀ ਆ। ਵੈਸੇ ਜੇ ਦੇਖਿਆ ਜਾਵੇ ਨਾਅਰਾ ਤਾਂ ਲਗਾਇਆ ਜਾਂਦਾ ਸੀ ਜੈ ਜਵਾਨ ਜੈ ਕਿਸਾਨ, ਪਰ ਅੱਜ ਦੇ ਜੋ ਹਾਲਾਤ ਨੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਤੁਸੀਂ ਪੈਨਸ਼ਨ ਦੀ ਗੱਲ ਕੀਤੀ ਆ, ਸਾਡੇ ਨਾਲ ਅਸੀਂ ਉਹ ਗੱਲ ਨੂੰ ਨਹੀਂ ਚੱਕਣਾ ਚਾਹੁੰਦੇ। ਜੇ ਮੌਕੇ ਦੀ ਮੋਦੀ ਸਰਕਾਰ ਹੈ, ਇਹਨੇ ਸਾਬਕਾ ਫੌਜੀਆਂ ਨਾਲ ਵੀ ਬਹੁਤ ਵਕਤੀਰੇ ਕੀਤੇ ਆ, ਪਰ ਅਸੀਂ ਆਈਏ ਅੱਜ ਦੇ ਇੱਥੇ ਮੋਰਚੇ ਦੇ ਉੱਤੇ, ਕਿਉਂਕਿ ਅੱਜ ਤੋਂ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ ਸੰਤਾਲੀ ਦੇ ਵਿੱਚ ਤੇ ਸਾਡੇ ਇੱਕ ਪ੍ਰਧਾਨ ਮੰਤਰੀ ਨੇ ਨਾਅਰਾ ਲਾਇਆ ਸੀ ਜੈ ਜਵਾਨ ਜੈ ਕਿਸਾਨ, ਪਰ ਜੋ ਅੱਜ ਦਾ ਨਾਅਰਾ ਹੈਗਾ ਉਹਦਾ ਜੈ ਜਵਾਨ ਜੈ ਅ, ਜਵਾਨ ਜੈ ਮਜ਼ਦੂਰ, ਅਸੀਂ ਤਿੰਨ ਨਾਅਰੇ ਲਾ ਕੇ ਚੱਲਦੇ ਆਂ, ਕਿਉਂਕਿ ਜਿਹੜਾ ਦੇਸ਼ ਦਾ ਜਵਾਨ ਆ ਉਹ ਬਾਰਡਰਾਂ ਤੇ ਰਹਿ ਕੇ ਬਾਰਡਰ ਦੀ ਰਾਖੀ ਕਰਦਾ ਹੈ, ਕਿਸੇ ਦੇਸ਼ ਨੂੰ ਇੱਧਰ ਝੱਕ ਨਹੀਂ ਦਿੰਦਾ। ਜੇ ਉਂਗਲ ਕਰਦਾ ਉਹਦੀ ਅਸੀਂ ਉਂਗਲ ਵੱਢ ਦਿੰਨੇ ਆ। ਜੇ ਸਾਡਾ ਜਿਹੜਾ ਕਿਸਾਨ ਹੈ ਜਾਂ ਮਜ਼ਦੂਰ ਹੈ, ਉਹ ਸਾਡੇ ਭਾਰਤ ਦੇ ਭੰਡਾਰ ਭਰਦਾ ਹੈ, ਉਹਦੀ ਇਹ ਕੰਮ ਸੀ। ਪਰ ਜਿੰਨੇ ਵੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਅੱਜ ਤੱਕ ਜਾਂ ਜਿੰਨੀਆਂ ਵੀ ਸਰਕਾਰਾਂ ਨੇ ਇਹ ਤੇ ਰਾਜ ਕੀਤਾ, ਉਹਨਾਂ ਨੇ ਜਵਾਨ ਨੂੰ ਵੀ ਮਾਰਿਆ, ਕਿਸਾਨ ਨੂੰ ਵੀ ਮਾਰਿਆ ਤੇ ਮਜ਼ਦੂਰ ਨੂੰ ਵੀ ਮਾਰਿਆ। ਜੇ ਇਸ ਵਕਤ ਗੱਲ ਕਰੀਏ ਤਾਂ ਜਵਾਨ ਦਾ ਵੀ ਐਮਐਸਪੀ ਦਾ ਰੌਲਾ ਹੈ ਤੇ ਕਿਸਾਨ ਦਾ ਵੀ ਐਮਐਸਪੀ ਦਾ ਰੌਲਾ ਹੈ ਤੇ ਮਜ਼ਦੂਰ ਤਾਂ ਨਾਲ ਆ ਹੀ ਗਿਆ ਹੈ। ਪਰ ਅਸੀਂ ਹੋਰ ਬਾਹਲਾ ਅਸੀਂ ਗੱਲਾਂ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਅਸੀਂ ਬੜੀਆਂ ਲੜਾਈਆਂ ਲੜੀਆਂ। ਅੱਜ ਅਸੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਜਿਹੜੇ ਸਾਡੇ ਸੰਘਰਸ਼ੀ ਯੋਧੇ ਆ, ਉਹਨਾਂ ਨੇ ਅੱਜ ਆਪਣੀ ਜ਼ਿੰਦਗੀ ਦਾਅ ਦੇ ਉੱਤੇ ਲਾ ਰੱਖੀ ਹੈ। ਉਹਨਾਂ ਨੇ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ, ਜਵਾਨਾਂ ਵਾਸਤੇ ਅੱਜ ਜਿਹੜੀ ਹੈ ਮੋਰਚੇ ਦੇ ਉੱਤੇ ਆਪਦੀ ਜਿਹੜੀ ਜ਼ਿੰਦਗੀ ਦਾਅ ਦੇ ਉੱਤੇ ਲਾਈ ਹੋਈ ਹੈ। ਸਾਡੇ ਵੀ ਅੰਦਰ ਬਲਬਲੇ ਉੱਠੇ ਤੇ ਜ਼ਬਰ ਹੋਇਆ ਕਿ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਜਾ ਕੇ ਖੜਨਾ ਚਾਹੀਦਾ ਹੈ। ਅਸੀਂ ਪਿਛਲੀ ਬਾਈ ਤਰੀਕ ਨੂੰ ਕਾਫੀ ਸਾਡੇ ਪੂਰੇ ਪੰਜਾਬ ਦੇ ਸਾਬਕਾ ਸੈਨਿਕ ਨਾਲ ਹਰਿਆਣੇ ਚੋਂ ਵੀ ਆਏ ਸੀਗੇ। ਉਸ ਟਾਈਮ ਆ ਕੇ ਅਸੀਂ ਵਿਸ਼ਵਾਸ ਦੇ ਕੇ ਗਏ ਸੀਗੇ, ਅਸੀਂ ਕਿਸਾਨ ਔਰ ਮਜ਼ਦੂਰ ਦੇ ਨਾਲ ਹੈ। ਉਸ ਦਿਨ ਸਾਨੂੰ ਉੱਥੇ ਕਮੇਟੀ ਨੇ ਡਿਊਟੀ ਲਾਈ ਸੀਗੀ ਕਿ ਭਾਈ ਸਾਨੂੰ ਸਾਬਕਾ ਸੈਨਿਕਾਂ ਦੀ ਲੋੜ ਹੈ, ਜਿਹੜੀ ਡੱਲੇਵਾਲ ਸਾਹਿਬ ਦੀ ਟਰਾਲੀ ਹੈ ਜਾਂ ਮੋਰਚੇ ਦੀ ਅ, ਚ- ਅ, ਚਾਰ ਦੀਵਾਰੀ ਹੈ, ਉਹਦੀ ਪਹਿਰੇਦਾਰੀ ਜਿਹੜੀ ਸਾਬਕਾ ਸੈਨਿਕ ਕਰਨ। ਤੇ ਉਸ ਦੇ ਉੱਤੇ ਸਾਡੀਆਂ ਜਥੇਬੰਦੀਆਂ ਨੇ ਮੀਟਿੰਗ ਕੀਤੀ ਸੀ ਪਿੱਛੇ ਹਟ ਕੇ ਤੇ ਸਭ ਤੋਂ ਪਹਿਲਾਂ ਸਾਡੇ ਕੁਲਵੰਤ ਸਿੰਘ ਜੀ ਸਾਡੇ ਝੋੜ ਹੈ, ਅ, ਬ- ਬ- ਵੀਰ- ਵੀਰਵਾਲ ਸਿੰਘ ਝੋੜ ਸਾਹਿਬ ਨੇ ਇਹ ਜ਼ਿੰਮੇਵਾਰੀ ਤੱਕ ਚੱਕੀ ਸੀ ਕਿ ਸਭ ਤੋਂ ਪਹਿਲਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅ, ਜਿਹੜੇ ਜਵਾਨ ਹੈ, ਸਾਬਕਾ ਸੈਨਿਕ ਹੈ, ਉਹ ਮੋਰਚੇ ਦੀ ਡਿਊਟੀ ਸਾਂਭਣਗੇ।
ਜੀ।
ਤੇ ਅੱਜ ਪੱਚੀ ਤਰੀਕ ਹੈ, ਅਸੀਂ ਅੱਜ ਮੋਰਚੇ ਦੀ ਡਿਊਟੀ ਸਾਂਭਣ ਵਾਸਤੇ ਆਏ ਹਾਂ ਅਸੀਂ ਇੱਕ ਹਫ਼ਤਾ ਡਿਊਟੀ ਕਰਨੀ ਹੈ ਇੱਥੇ।
ਜੀ।
ਪਹਿਲੀ ਤਰੀਕ ਤੱਕ ਸਾਡੀ ਡਿਊਟੀ ਹੈ। ਪਹਿਲੀ ਤਰੀਕ ਤੋਂ ਬਾਅਦ ਸਾਡਾ ਜ਼ਿਲ੍ਹਾ ਪਟਿਆਲਾ ਇੱਥੇ ਡਿਊਟੀ ਕਰਨ ਵਾਸਤੇ ਆਊਗਾ। ਅਸੀਂ ਇੱਥੇ ਆ ਗਏ ਹਾਂ। ਅਸੀਂ ਕਿਸੇ ਪ੍ਰਸ਼ਾਸਨ ਨੂੰ ਜਾਂ ਕਿਸੇ ਗੈਰ ਬੰਦੇ ਨੂੰ ਇੱਥੇ ਰਾਤ ਨੂੰ ਖੰਘਣ ਨਹੀਂ ਦੇਵਾਂਗੇ। ਸਾਡੇ ਸਾਬਕਾ ਜਿਹੜੇ ਸਾਡੇ ਕਿਸਾਨ ਹੈ ਜਾਂ ਮਜ਼ਦੂਰ ਹੈ, ਉਹਨਾਂ ਦੇ ਨਾਲ ਰਲ ਕੇ ਡਿਊਟੀ ਕਰਾਂਗੇ, ਪੂਰੀ ਪਹਿਰੇਦਾਰੀ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਦੀ ਟਰਾਲੀ ਦੀ ਵੀ ਤੇ ਮੋਰਚੇ ਦੀ ਜਿਹੜੀ ਬੰ- ਬੰਦੀ ਬਣੀ ਹੋਈ ਜਿੱਥੇ ਤੱਕ, ਉਹਦੀ ਵੀ ਡਿਊਟੀ ਦਿਨ ਰਾਤ ਚੌਵੀ ਘੰਟੇ ਡਿਊਟੀ ਕਰਾਂਗੇ ਵਾਰੀ ਸਿਰ ਵੰਡ ਵੰਡ ਕੇ। ਤੇ ਇਸ ਕਰਕੇ ਇੱਥੇ ਪਹੁੰਚੇ ਹਾਂ।
ਕਿਸ ਤਰ੍ਹਾਂ ਦੀ ਵਿਉਂਤਬੰਦੀ ਤਿਆਰ ਕੀਤੀ ਹੈ ਜੀ? ਕਿਉਂਕਿ ਸਾਬਕਾ ਸੈਨਿਕ ਹੋ ਤੁਸੀਂ, ਤੁਹਾਨੂੰ ਸਾਰਾ ਪਤਾ ਹੈ ਕਿਸ ਤਰ੍ਹਾਂ ਮੋਰਚੇ ਲਾਉਣੇ ਨੇ, ਕਿਸ ਤਰ੍ਹਾਂ ਵਿਉਂਤਬੰਦੀ ਬਣਾਉਣੀ ਆ, ਸਰਕਾਰ ਦੀਆਂ ਕੀ ਨੀਤੀਆਂ ਨੇ, ਜਿਹੜੇ ਇੱਥੇ ਪੁਲਿਸ ਪ੍ਰਸ਼ਾਸਨ ਆ ਉਹਦੀ ਕੀ ਨੀਤੀ ਹੋਊਗੀ, ਉਸ ਨੂੰ ਮਾਤ ਪਾਉਣ ਦੇ ਲਈ ਕਿਸ ਤਰ੍ਹਾਂ ਦੀ ਤਿਆਰੀਆਂ ਨੇ?
ਦੇਖੋ ਜੀ, ਇਹ ਸਾਡੀਆਂ ਗੁਪਤ ਗੱਲਾਂ ਹੁੰਦੀਆਂ।
ਹੂੰ
ਅਸੀਂ ਕਿਤੇ ਛੁੱਟੀ ਆਉਣਾ ਹੋਵੇ, ਅਸੀਂ ਆਪਦੇ ਮਾਪਿਆਂ ਨੂੰ ਜਾਂ ਆਪਦੇ ਪਰਿਵਾਰ ਨੂੰ ਨਹੀਂ ਦੱਸਦੇ ਵੀ ਅਸੀਂ ਛੁੱਟੀ ਜਾ ਰਹੇ ਹਾਂ। ਨੋ, ਇਹ ਸਾਡੀ ਬੜੀ ਸੀਕ੍ਰੇਟ ਗੱਲ ਹੈ, ਕਿਹੜੇ ਤਰੀਕੇ ਨਾਲ ਡਿਊਟੀ ਕਰਨੀ ਹੈ, ਕਿਹੜੇ ਤਰੀਕੇ ਨਾਲ ਪਛਾਣ ਕਰਨੀ ਹੈ ਕਿਸੇ ਬਾਹਰਲੇ ਅ, ਦੁਸ਼ਮਣ ਦੀ।
ਉਹ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ ਕੀ ਅਸੀਂ ਪਲੇਨ ਬਣਾਓ, ਸਾਡਾ ਪਲੇਨ ਬਣਿਆ ਹੋਇਆ ਹੈ। ਅਸੀਂ ਡਿਊਟੀ ਹੁਣ ਇਸ ਤੋਂ ਬਾਅਦ ਸਾਂਭਾਂਗੇ, ਸਾਰੇ ਸਾਥੀਆਂ ਨੂੰ ਵੀ ਉਹਨਾਂ ਬਾਰੇ ਸਮਝਾਵਾਂਗੇ, ਜਿਹੜੇ ਸਾਡੇ ਸਾਥੀ ਪੱਕੇ ਆ ਇੱਥੇ, ਉਹਨਾਂ ਨੂੰ ਅਸੀਂ ਦੱਸ ਸਕਦੇ ਹਾਂ, ਪਰ ਅਸੀਂ ਚੈਨਲ ਦੇ ਉੱਤੇ ਉਹ ਚੀਜ਼ ਨ- ਨਹੀਂ ਦੱਸਣਾ ਚਾਹੁੰਦੇ ਵੀ ਕਿਹੜੀ ਅਸੀਂ ਵਿਉਂਤਬੰਦੀ ਬਣਾਈ ਹੈ, ਕੀ ਕਰਾਂਗੇ, ਕਿਵੇਂ ਪੜਤਾਲ ਕਰਾਂਗੇ, ਕਿਵੇਂ ਡਿਊਟੀ ਕਰਾਂਗੇ ਰਾਤ ਦੀ ਜਾਂ ਕੀ ਕਰਨੀ ਆ, ਉਹ ਸਾਡੀ ਗੁਪਤ ਹੈਗੀ ਆ, ਉਹ ਪਲੀਜ਼ ਅਸੀਂ ਨਹੀਂ ਦੱਸ ਸਕਦੇ।
ਜੀ, ਅ, ਕਿੰਨੀਆਂ ਤੁਹਾਡੀਆਂ ਜਥੇਬੰਦੀਆਂ ਜਾਂ ਕਿੰਨੇ ਆਗੂ ਨੇ ਜਿਹੜੇ ਤੁਹਾਡੇ ਇੱਥੇ ਰਹਿੰਦੇ ਨੇ, ਡਿਊਟੀ ਵਾਈਜ਼ ਡਿਊਟੀ ਜਿਨ੍ਹਾਂ ਦੀ ਲੱਗਦੀ ਆ, ਤੁਹਾਡਾ ਜਿਹੜਾ ਅ, ਸੰਗਠਨ ਆ ਉਹ ਤਿਆਰ ਕਰਦਾ ਹੈ?
ਨਹੀਂ ਜੀ, ਅਸੀਂ ਬਾਈ ਤਰੀਕ ਨੂੰ ਆ ਕੇ ਜਿਹੜਾ ਇਹ ਫੈਸਲਾ ਲਿਆ, ਉਦੋਂ ਕਮੇਟੀ ਨੇ ਫੈਸਲਾ ਦਿੱਤਾ ਹੈ। ਪਿਛਲੀ ਬਾਈ ਦਸੰਬਰ ਨੂੰ ਸਾਰੇ ਪੰਜਾਬ ਦੇ, ਹਰਿਆਣੇ ਦੇ ਸਾਬਕਾ ਸੈਨਿਕ ਆਏ ਸੀਗੇ। ਅੱਜ ਪੱਚੀ ਤਰੀਕ ਤੋਂ ਅਸੀਂ ਇਹ ਡਿਊਟੀ ਜਿਹੜੀ ਹੈ ਸਾਂਭ ਰਹੇ ਹਾਂ, ਸੇਵਾ ਕਰਨ ਵਾਸਤੇ ਲੱਗੇ ਹਾਂ ਤੇ ਸੇਵਾ ਅੱਜ ਤੋਂ ਸ਼ੁਰੂ ਕੀਤੀ ਹੈ। ਅਸੀਂ ਅੱਜ ਇੱਥੇ ਬੰਦੇ ਪਹੁੰਚੇ ਹਾਂ, ਪੰਜ ਤੋਂ ਸੱਤ ਬੰਦੇ ਪਹੁੰਚੇ, ਕੋਈ ਸਾਡੇ ਬੰਦੇ ਹੋਰ ਵੀ ਫੌਜੀ ਹੈਗੇ ਜਿਹੜੇ ਡਰੈਸ ਦੇ ਵਿੱਚ ਨਹੀਂ ਹੈ। ਸ਼ਾਮ ਨੂੰ ਅਸੀਂ ਆਪਦੀ ਸਾਰੀ ਮੀਟਿੰਗ ਕਰਕੇ ਅੱਡੋ ਅੱਡੀ ਜਿਹੜੇ ਚਾਰ ਚੁਫੇਰੇ ਦੀਆਂ ਡਿਊਟੀਆਂ ਵੰਡ ਕੇ ਕਿਹੜੇ ਤਰੀਕੇ ਨਾਲ ਟਾਵਰ, ਕਿਹੜੇ ਟਾਵਰ ਤੇ ਬਹਿਣਾ, ਕੀ ਕਰਨਾ, ਜਾਂ ਡੱਲੇਵਾਲ ਸਾਹਿਬ ਦੀ ਖਾਸ ਕਰਕੇ ਜਿਹੜੀ ਟਰਾਲੀ ਹੈ ਉਹਦੀ ਡਿਊਟੀ ਹੈ ਜਿਹੜੀ ਅਸੀਂ ਉਹ ਥੋੜੀ ਸਖਤ ਕਰਨੀ ਹੈ। ਉੱਥੇ ਜਿਹੜੇ ਸਾਡੇ ਵੀਰ ਸ- ਕਿਸਾਨ ਵੀ ਹੈਗੇ ਆ, ਇਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਵੀ ਉੱਥੇ ਰਾਤ ਬਰੇਤੇ ਨੇੜੇ ਨਾ ਆਇਆ ਜਾਵੇ, ਕਿਉਂਕਿ ਅਸੀਂ ਦੱਸ ਨਹੀਂ ਸਕਦੇ ਵੀ ਅਸੀਂ ਡਿਊਟੀ ਉੱਥੇ ਕਾਹਦੇ ਨਾਲ ਕਰਨੀ ਹੈ। ਤੇ ਡਿਊਟੀ ਕਰਾਂਗੇ, ਜਿਵੇਂ ਜਿਵੇਂ ਅਸੀਂ ਡਿਊਟੀ ਕਰਾਂਗੇ, ਅਸੀਂ ਇੱਕ ਸ਼ਿਫਟ ਬਦਲੀ ਕਰਦੇ ਰਵਾਂਗੇ, ਉਹ ਸਾਨੂੰ ਤਰੀਕੇ ਆਉਂਦੇ ਸਾਡੇ ਆਪ ਦੇ। ਪਰ ਹੁਣ ਤੋਂ ਲੈ ਕੇ ਜਦੋਂ ਤੱਕ ਮੋਰਚਾ ਫਤਿਹ ਨਹੀਂ ਹੋ ਜਾਂਦਾ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਗੋਡੇ ਨਹੀਂ ਟੇਕ ਦਿੰਦਾ ਕਿਸਾਨਾਂ ਦੇ ਮੂਹਰੇ, ਉਹਨਾਂ ਦੀਆਂ ਮੰਗਾਂ ਨਹੀਂ ਮੰਨ ਸਕਦਾ। ਜਿਵੇਂ ਉਹਨੇ ਪਿਛਲੀ ਵਾਰੀ ਗੁਰੂ ਨਾਨਕ ਦੇਵ ਜੀ ਬਰਥਡੇ ਦੇ ਉੱਤੇ ਉਹਨੇ ਕਿਹਾ ਸੀ ਕਿ ਸਾਥੋਂ ਗਲਤੀ ਹੋ ਗਈ ਹੈ, ਅਸੀਂ ਕਾਨੂੰਨ ਵਾਪਸ ਲੈਂਦੇ ਹਾਂ। ਕਾਨੂੰਨ ਨਾ ਤਾਂ ਵਾਪਸ ਲਏ ਹੈ, ਨਾ ਕੋਈ ਚਿੱਠੀ ਦਿੱਤੀ ਹੈ ਕਿਸਾਨਾਂ ਨੂੰ। ਜਿੰਨਾ ਤੱਕ ਉਹ ਕਿਸੇ ਜਨਤਕ ਤੌਰ ਦੇ ਉੱਤੇ ਲੈਟਰ ਜਾਂ ਆਪਦੀ ਪ੍ਰਧਾਨ ਮੰਤਰੀ ਦੀ ਲੈਟਰ ਪੈਡ ਉੱਤੇ ਲਿਖ ਕੇ ਨਹੀਂ ਦਿੰਦਾ ਕਿਸਾਨਾਂ ਨੂੰ ਕਿ ਅਸੀਂ ਕੋਈ ਕਾਨੂੰਨ ਇਹ ਵਾਪਸ ਲੈ ਲਿਆ, ਐਮਐਸਪੀ ਦੀ ਗਰੰਟੀ ਦਿੰਨੇ ਆ, ਉਹਨਾਂ ਤੱਕ ਅਸੀਂ ਕਿਸਾਨਾਂ ਦੇ ਮੋਢੇ ਨਾਲ ਮੋਢੇ ਲਾ ਕੇ ਖੜੇ ਰਵਾਂਗੇ, ਲੜਾਈ ਲੜਦੇ ਰਵਾਂਗੇ, ਮੋਰਚਾ ਫਤਿਹ ਕਰਕੇ ਜਾਵਾਂਗੇ।
ਹੁਣ ਮੋਰਚੇ ਦੀ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਸਾਬਕਾ ਸੈਨਿਕ ਸਾਂਭਣਗੇ ਜੀ, ਜਿਹੜੀ ਇੱਥੇ ਪਹਿਰੇਦਾਰੀ ਕਰਨੀ ਹੈ?
ਦੇਖੋ, ਅਸੀਂ ਨਵੇਂ ਆਏ ਹਾਂ, ਅੱਜ ਪੱਚੀ ਤਰੀਕ ਹੈ, ਅਸੀਂ ਰੇਕੀ ਕਰਾਂਗੇ ਸਾਰੇ ਏਰੀਏ ਦੀ, ਜਿੰਨੀਆਂ ਬਿਲਡਿੰਗਾਂ ਹੈਗੀਆਂ ਉਹਦੀ ਰੇਕੀ ਕਰਾਂਗੇ, ਖੇਤਾਂ ਦੀ ਰੇਕੀ ਕਰਾਂਗੇ। ਇਹਨਾਂ ਦੇ ਜਿਹੜੇ ਸਾਡੇ ਕਿਸਾਨ ਵੀਰ ਪਹਿਲਾਂ ਡਿਊਟੀ ਕਰ ਰਹੇ ਤੇ ਸੇਵਾ ਨਿਭਾਈ ਜਾਂਦੇ ਆ, ਜਿਹੜੇ ਦੋ ਤਿੰਨ ਮਹੀਨਿਆਂ ਤੋਂ ਡਿਊਟੀ ਕਰ ਰਹੇ ਆ ਡੱਲੇਵਾਲ ਸਾਹਿਬ ਦੀ ਵੀ ਤੇ ਮੋਰਚੇ ਦੀ ਵੀ, ਜਾਂ ਲੱਖਾ ਸਿਧਾਣੇ ਵਰਗੇ ਆ ਜਾਂ ਭਾਨੇ ਸਿੱਧੂ ਵਰਗੇ ਆ ਜਾਂ ਹੋਰ ਸਾਡੇ ਕਿਸਾਨ ਹੈਗੇ ਆ, ਅਸੀਂ ਉਹਨਾਂ ਤੋਂ ਬਰੀਫਿੰਗ ਲਵਾਂਗੇ ਵੀ ਇੱਥੇ ਰਾਤ ਨੂੰ ਕੀ ਕੀ ਪ੍ਰੋਬਲਮ ਆਉਂਦੀ ਹੈ, ਕੀ ਕੀ ਅ, ਜਾਨਵਰ ਆਉਂਦੇ ਆ ਬਾਹਰੋਂ ਜਾਂ ਕੀ ਕੀ ਆ ਸਕਦਾ ਹੈ, ਕਿਉਂਕਿ ਰਾਤ ਨੂੰ ਕਈ ਵਾਰੀ ਮੁੱਢ ਵੀ ਲੱਕੜ ਦਾ ਮੁੱਢ ਵੀ ਬੰਦਾ ਬਣ ਕੇ ਦਿਖਾਈ ਦਿੰਦਾ ਰਹਿੰਦਾ ਹੈ। ਉਹ ਅਸੀਂ ਰੇਕੀ ਕਰਾਂਗੇ ਦਿਨੇ ਸਾਰੀ ਕਿ ਕਿਹੜੇ ਕਿਹੜੇ ਏਰੀਏ 'ਚ ਕੀ ਦਿਖਾਈ ਦਿੰਦਾ ਹੈ, ਕੋਈ ਮੁੱਢ ਤਾਂ ਨਹੀਂ ਖੜਾ ਹੋਇਆ ਜਿਹੜਾ ਰਾਤ ਨੂੰ ਸਾਨੂੰ ਭੁਲੇਖਾ ਪਾਵੇ ਵੀ ਬੰਦਾ ਆ ਰਿਹਾ, ਜਾਂ ਕੋਈ ਹੋਰ ਜਿਹੜੀਆਂ ਚੀਜ਼ਾਂ, ਉਹ ਅਸੀਂ ਰੇਕੀ ਕਰਾਂਗੇ। ਇਹਨਾਂ ਕਿਸਾਨਾਂ ਤੋਂ ਪੁੱਛਾਂਗੇ ਵੀ ਰਾਤ ਤੁਸੀਂ ਰਾਤ ਦੀ ਡਿਊਟੀ ਕਰਦੇ ਰਹੇ ਆ ਤੇ ਉਹ ਇੱਥੇ ਕੀ ਕੀ ਮੁਸ਼ਕਲਾਂ ਆਉਂਦੀਆਂ, ਉਹ ਮੁਸ਼ਕਲਾਂ ਨੂੰ, ਉਹ ਗਲਤੀਆਂ ਨੂੰ ਸੁਧਾਰ ਕੇ ਅੱਜ ਤੋਂ ਅਸੀਂ ਡਿਊਟੀ ਸ਼ੁਰੂ ਕਰ ਰਹੇ ਹਾਂ।
ਪ੍ਰਸ਼ਾਸਨ ਕੋਲ ਵੱਡੀ ਪਾਵਰ ਹੁੰਦੀ ਹੈ, ਸਰਕਾਰ ਆ, ਬਹੁਤ ਵੱਡਾ ਉਹਨਾਂ ਦਾ ਰੁਤਬਾ ਹੁੰਦਾ ਹੈ, ਉਸ ਨੂੰ ਕਿਸ ਤਰ੍ਹਾਂ ਤੁਸੀਂ ਮਾਤ ਪਾਵੋਗੇ? ਕਿਉਂਕਿ ਜੇ ਪ੍ਰਸ਼ਾਸਨ ਚੜ ਕੇ ਆਉਂਦਾ ਹੈ ਤਾਂ ਕਿੱਦਾਂ ਤੁਸੀਂ ਰੋਕੇਂਗੇ ਉਹ? ਕਿਉਂਕਿ ਪ੍ਰਸ਼ਾਸਨ ਆ, ਸਰਕਾਰ ਆ, ਵੱਡੀਆਂ ਤਾਕਤਾਂ ਨੇ।
ਉਹ ਸਰ ਦੇਖੋ, ਪ੍ਰਸ਼ਾਸਨ ਨੂੰ ਰੋਕਣਾ ਆਉਂਦਾ ਜੀ, ਪ੍ਰਸ਼ਾਸਨ ਨੂੰ ਕਿਵੇਂ ਰੋਕਿਆ ਜਾਣਾ ਉਹ ਵੀ ਸਾਨੂੰ ਰੋਕਣਾ ਆਉਂਦਾ, ਕਿਉਂਕਿ ਸਾਡੇ ਨਾਲ ਸਾਡੇ ਮੋਢੇ ਦੇ ਉੱਤੇ ਇੱਕ ਕਿਸਾਨ ਖਲੋਤਾ ਹੈ, ਜਿਹਦਾ ਕਿ ਜਿਹਦੀ ਕਿ ਲੱਠ ਜਿਹੜੀ ਆ ਨਾ ਉਹ ਬਹੁਤ ਭੈੜੀ ਆ।
ਸਰ- ਸ- ਸੋ ਅਸੀਂ ਪ੍ਰਸ਼ਾਸਨ ਦਾ ਪੂਰਾ ਡਟ ਕੇ ਮੁਕਾਬਲਾ ਕਰਾਂਗੇ, ਐਸੀ ਕੋਈ ਗੱਲ ਨਹੀਂ। ਬਸ ਇੱਕ ਹੁੰਦਾ ਸਿਰੜ ਹੁੰਦਾ ਬੰਦੇ ਦਾ, ਜੇ ਅੱਗੇ ਅੜ ਗਿਆ ਤੇ ਪ੍ਰਸ਼ਾਸਨ ਖਲੋ ਨਹੀਂ ਸਕਦਾ। ਇਹ ਤੁਸੀਂ ਪਿਛਲੇ ਧਰਨਿਆਂ ਤੇ ਵੇਖਿਆ ਹੀ ਆ ਵੀ ਕਿਵੇਂ ਆਪਣੀ ਇਹ ਜਿਹੜੀ ਨੌਜਵਾਨੀ ਸੀ, ਇਹਨਾਂ ਨੇ ਜਦੋਂ ਟਰੈਕਟਰ ਐਡੇ ਐਡੇ ਬੈਰੀਕੇਡ ਉਹਨਾਂ ਲਾਏ ਹੋਏ ਸੀ, ਟਰੈਕਟਰ ਜਦੋਂ ਲੰਘਾਉਣੇ ਸ਼ੁਰੂ ਕੀਤੇ ਤੇ ਪ੍ਰਸ਼ਾਸਨ ਦੇ ਜਿਹੜੇ ਸੀਗੇ ਅ, ਜਿਹੜੇ ਕਰਮੀ ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜੇ ਡਿਊਟੀ ਕਰ ਰਹੇ ਹੁੰਦੇ ਨੇ, ਕਿਵੇਂ ਅੱਗੇ ਅੱਗੇ ਭੱਜਦੇ ਦੌੜਦੇ ਵੇਖੇ ਤੁਸੀਂ। ਇੱਕ ਵੀਡੀਓ ਹੋਰ ਵਾਇਰਲ ਹੋਈ ਸੀ ਜਿਹੜੀ ਤੁਸੀਂ ਵੇਖਿਆ ਹੋਣਾ, ਇੱਕ ਬਜ਼ੁਰਗ ਬੰਦੇ ਨੇ ਜਦੋਂ ਡਾਂਗ ਵਾਹੀ ਸੀ ਤੇ ਪ੍ਰਸ਼ਾਸਨ ਕਿਵੇਂ ਭੱਜਦਾ ਸੀ। ਇਹ ਕਿਸਾਨ ਦੀ ਡਾਂਗ ਬਹੁਤ ਭੈੜੀ ਆ ਤੇ ਉਹਨਾਂ ਦੇ ਨਾਲ ਜਦੋਂ ਅਸੀਂ ਉਹਨਾਂ ਦੇ ਪੁੱਤ ਆ ਕੇ ਖਲੋ ਗਏ, ਫਿਰ ਤਾਂ ਦੋ ਇੱਕ ਦੋ ਗਿਆਰਾਂ ਹੋ ਗਏ ਨਾ।
ਹੂੰ ਬਹੁਤ ਸਾਰੇ ਰਾਜਨੀਤਿਕ ਆਗੂ ਨੇ, ਉਹ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੰਦੇ ਨੇ। ਸੁਨੀਲ ਜਾਖੜ ਦਾ ਬਿਆਨ ਆਇਆ ਜੀ ਕੱਲ, ਉਹ ਕਹਿੰਦੇ ਸਰਕਾਰ ਗੱਲਬਾਤ ਕਰਨ ਲਈ ਤਿਆਰ ਆ, ਮਸਲੇ ਦਾ ਹੱਲ ਗੱਲਬਾਤ ਨਾਲ ਨਿਕਲਣਾ ਹੈ, ਅਸੀਂ ਤਿਆਰ ਆ। ਪਰ ਉੱਥੇ ਕੁਝ ਕੁ ਲੋਕ ਨੇ ਜਿਹੜੇ ਉਹ ਫੇਮਸ ਹੋਣ ਵਾਸਤੇ ਫੋਟੋਆਂ ਖਿਚਾ ਕੇ ਵਾਇਰਲ ਕਰਦੇ ਨੇ ਤੇ ਰਾਜਨੀਤੀ ਕਰ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰਾਜਨੀਤੀ ਤਾਂ ਇਹ ਅ, ਆਪ ਖੁਦ ਕਰ ਰਹੇ ਨੇ। ਇਹ ਅ, ਜਦੋਂ ਇਹਨਾਂ ਨੂੰ ਇੰਨਾ ਹੀ ਸਾਡੇ ਤੇ ਤਰਸ ਆਉਂਦਾ ਸੀ ਜਾਂ ਸਾਡੀ ਜਥੇਬੰਦੀਆਂ ਤੇ, ਕਿਸਾਨ ਜਥੇਬੰਦੀਆਂ ਤੇ ਤਰਸ ਆਉਂਦਾ ਸੀ, ਤੇ ਉਦੋਂ ਦਾ ਹੀ ਇਹਨਾਂ ਨੇ ਇਹ ਲਿਖਤੀ ਰੂਪ 'ਚ ਦੇਖੋ, ਇਹ ਕਹਿੰਦੇ ਨੇ ਕਿ ਅਸੀਂ ਐਮਐਸਪੀ ਤੁਹਾਨੂੰ ਦਿੰਨੇ ਆ, ਪੰਜਾਬ ਤੇ ਹਰਿਆਣਾ ਨੂੰ ਦੇ ਰਹੇ ਹਾਂ। ਅਸੀਂ ਵੀ ਇਸ ਚੀਜ਼ ਨੂੰ ਮੰਨਦੇ ਹਾਂ ਕਿ ਸਾਨੂੰ ਐਮਐਸਪੀ ਮਿਲ ਰਹੀ ਆ। ਇਹਨਾਂ ਨੂੰ ਐਮਐਸਪੀ ਦੀ ਗਰੰਟੀ ਦੇਣ ਦੇ ਵਿੱਚ ਕੀ ਪ੍ਰੋਬਲਮ ਆ? ਮਾਰ ਤਾਂ ਇੱਥੇ ਖਾਂਦੇ ਆ ਨਾ ਕਿ ਸਾਨੂੰ ਮੁੜ ਕੇ ਆ ਛੋਟੇ ਸੈਲਰਾਂ ਵਾਲੇ ਜਾਂ ਆੜ੍ਹਤੀਏ ਇਹ ਉਹ ਲੁੱਟੀ ਜਾਂਦੇ ਆ। ਐਤਕੀ ਹੀ ਤੁਸੀਂ ਲਾ ਲਓ ਵੀ ਐਤਕੀ ਆਪਣੇ ਨਾਲ ਝੋਨੇ ਦੀ ਜਦੋਂ ਅ, ਹੋਇਆ, ਜਦੋਂ ਸੀਜ਼ਨ ਆਇਆ ਸਾਡਾ, ਉਹਦੇ ਨਾਲ ਸਾਡੇ ਨਾਲ ਕੀ ਸਾਡੇ ਕਿਸਾਨਾਂ ਨਾਲ ਹੋਇਆ ਹੈ। ਇੱਕ ਮਸ਼ੀਨ ਜਿਹੜੀ ਹੁੰਦੀ ਹੈ ਨਾ ਮੋਇਸਚਰ ਦੀ ਮਸ਼ੀਨ, ਜਿਹੜੀ ਇਹਨਾਂ ਦੀ ਮਾਰਕੀਟ ਕਮੇਟੀ ਵਾਲੀ ਹੁੰਦੀ ਆ, ਉਹ ਸਹੀ ਮੋਇਸਚਰ ਦੱਸਦੀ ਆ, ਕਿਸੇ ਦਾ ਚੌਦਾਂ ਦੱਸਦੀ, ਕਿਸੇ ਦਾ ਪੰਦਰਾਂ ਦੱਸਦੀ, ਕਿਸੇ ਦਾ ਸਤਾਰਾਂ ਦੱਸਦੀ ਆ। ਪਰ ਜਦੋਂ ਉਹੀ ਅਗਲੇ ਦੀ ਜਿਹੜੀ ਆੜ੍ਹਤੀਏ ਦੀ ਮਸ਼ੀਨ ਹੁੰਦੀ ਆ ਜਾਂ ਜਿਹੜੇ ਅ, ਦੂਜੇ ਇਹਨਾਂ ਸ਼ੈਲਰ ਵਾਲੇ ਮਸ਼ੀਨ ਹੁੰਦੀ ਆ, ਉਹ ਉੱਨੀ ਤੋਂ ਬਾਈ, ਚੌਵੀ, ਪੱਚੀ ਦੱਸੀ ਜਾਂਦੀ ਆ। ਉਹ ਸਿਰਫ ਕੀ ਆ ਕਿ ਸਾਡੀ ਜਿਹੜੀ ਪੰਜ ਪੰਜ ਕਿਲੋ ਕਾਰਡ ਜਿਹੜੀ ਲਾਈ ਐਤਕੀ ਇਹੋ ਹੀ ਸੀਗਾ ਤੇ ਇਹੋ ਹੀ ਅਸੀਂ ਮੰਗਦੇ ਆ ਵੀ ਸਾਡੀ ਜਿਹੜੀ ਆਹ ਸਾਨੂੰ ਜਿਹੜਾ ਲੁੱਟਿਆ ਜਾਂਦਾ ਹੈ, ਪਹਿਲੋਂ ਕਿਸਾਨ ਲੁੱਟਿਆ ਜਾਂਦਾ ਸੀ, ਉਹਨੂੰ ਉਹ ਜਿਹੜੇ ਕੰਡੇ ਆਉਂਦੇ ਆ ਉਹਨਾਂ ਦਾ ਪਤਾ ਨਹੀਂ ਸੀ ਲੱਗਦਾ। ਉਹ ਚਲੋ ਇੱਕ ਜੀਓ ਜੀ ਮਹਿਕਮਾ ਚੱਲਿਆ, ਉਹਨੇ ਉਹਨਾਂ ਨੂੰ ਕਿਸਾਨਾਂ ਨੂੰ ਜਾਗਰੂਕ ਕਰਤਾ ਵੀ ਇਸ ਤਰ੍ਹਾਂ ਕੰਡਾ ਚੈੱਕ ਕਰਨਾ ਤੁਸੀਂ, ਤੇ ਹੁਣ ਸਾਨੂੰ ਇਸ ਤਰ੍ਹਾਂ ਲੁੱਟਣਾ ਸ਼ੁਰੂ ਕਰਤਾ ਕਿਉਂਕਿ ਉਹ ਲੁੱਟ ਬੰਦ ਹੋ ਗਈ, ਇੱਧਰ ਲੁੱਟ ਸ਼ੁਰੂ ਕਰਤੀ।
ਹੂੰ ਜੀ।
ਹਾਂਜੀ
ਤੇ ਆਪਣਾ ਰੈਂਕ ਕੀ ਹੈ ਜੀ?
ਦੇਖੋ ਜੀ, ਰੈਂਕ ਕੋਈ ਬਾਹਲੀ ਮਹੱਤਤਾ ਨਹੀਂ ਰੱਖਦੇਗੇ। ਲੜਾਈ ਲੜਨੀ ਆਉਣੀ ਚਾਹੀਦੀ ਹੈ। ਰੈਂਕ ਦਾ ਅਸੀਂ ਸਿਪਾਹੀ ਤੋਂ ਭਰਤੀ ਹੋ ਕੇ ਕੈਪਟਨ ਤੱਕ ਜਾਂਦੇ ਆ, ਰੈਂਕਾਂ ਦਾ ਕੋਈ ਮਤਲਬ ਨਹੀਂ ਹੈ। ਇਹ ਹੈ ਕਿ ਹੁਕਮ ਮੰਨਣ ਵਾਲਾ ਜਵਾਨ ਹੋਣਾ ਚਾਹੀਦਾ ਥੱਲੇ, ਉਹ ਰੈਂਕ ਹੀ ਹੈ।
ਜੀ ਜੀ। ਤੇ ਹੋਰ ਵੀ ਜਵਾਨ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ?
ਵਾਹਿਗੁਰੂ ਫਤਿਹ। ਬੀਰਬਲ ਸਿੰਘ ਅ, ਝੋੜ।
ਬੀਰਬਲ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਸਰਕਾਰਾਂ ਦੀਆਂ ਨੀਤੀਆਂ ਨੇ ਜਿਹੜੀਆਂ ਨਾਰੇ ਲਾਉਂਦੇ ਨੇ ਜੈ ਜਵਾਨ ਜੈ ਕਿਸਾਨ, ਅੱਜ ਸੜਕਾਂ ਤੇ ਰੋਲ ਰਹੇ ਨੇ ਜੀ ਕਿਸਾਨ ਤੇ ਜਵਾਨਾਂ ਦਾ ਕੀ ਹਾਲ ਆ ਉਹ ਵੀ ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ, ਅਸੀਂ ਤਾਂ ਇੱਕੋ ਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਅਸੀਂ ਇੱਥੇ ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਦੇ ਮੋਰਚੇ ਦਾ ਸਾਥ ਦੇਣ ਆਏ ਹਾਂ। ਜੋ ਵੀ ਸਾਡੀ ਡਿਊਟੀ ਲਾਉਣਗੇ ਅਸੀਂ ਆਪਦੇ ਤਨਦੇਹੀ ਨਾਲ ਨਿਭਾਵਾਂਗੇ ਜੀ। ਧੰਨਵਾਦ ਜੀ।
ਜੀ।
ਸੋ ਇਹ ਸਨ ਸਾਬਕਾ ਫੌਜੀ ਜਿਹੜੇ ਇੱਥੇ ਪਹੁੰਚੇ ਨੇ, ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਲਿੱਤਾ। ਇਹ ਕਿਸਾਨਾਂ ਦੇ ਕਿਹਾ ਸੀ ਕਿ ਸਾਨੂੰ ਇੱਥੇ ਪਹਿਰਿਆਂ ਦੀ ਸਖਤ ਜ਼ਰੂਰਤ ਆ। ਸੋ ਸਾਬਕਾ ਫੌਜੀ ਪਹੁੰਚੇ ਨੇ, ਕਹਿੰਦੇ ਅਸੀਂ ਆਪਣੀ ਵਿਉਂਤਬੰਦੀ ਦੇ ਨਾਲ ਇੱਥੇ ਆਪਣੀਆਂ ਡਿਊਟੀਆਂ ਜਿਹੜੀਆਂ ਨਿਭਾਵਾਂਗੇ, ਪਹਿਰੇ ਲਾਵਾਂਗੇ। ਵੱਖ-ਵੱਖ ਜ਼ਿਲ੍ਹਿਆਂ ਚੋਂ ਵੱਖ-ਵੱਖ ਜਿਹੜੇ ਸਾਬਕਾ ਫੌਜੀ ਨੇ ਉਹ ਇੱਥੇ ਪਹੁੰਚਦੇ ਰਹਿਣਗੇ। ਅਸੀਂ ਚਿੜੀ ਤੱਕ ਨਹੀਂ ਫਰਕਣ ਦੇਵਾਂਗੇ ਜਦੋਂ ਤੱਕ ਇਹ ਅੰਦੋਲਨ ਚੱਲੂਗਾ। ਸਰਕਾਰ ਕਦੋਂ ਮੰਨਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।